ਜੇ ਪਾਠ ਕਰਨਾ ਨਹੀਂ ਹੁੰਦਾ ਤੇ ਪਾਠ ਸੁਣ ਲੱਗ ਪਈ ਤਾਂ ਵੀ ਮੈਲ ਧੁੱਪ ਜਾਂਦੀ ਹੈ ਗੁਰਬਾਣੀ ਸੁਣ ਮੈਲ ਗਵਾਏ ਤੀਜਾ ਤਰੀਕਾ ਹੈ ਗੁਰਮਖੋ ਜੇ ਖਿਆਲ ਨੂੰ ਸ਼ੁੱਧ ਕਰਨਾ ਹੈ ਤੇ ਉਹਨੂੰ ਖਿਆਲ ਹੀ ਸ਼ੁੱਧ ਕਰ ਸਕਦਾ ਹੈ ਇਸੇ ਕਰਕੇ ਗੁਰੂ ਜੀ ਨੇ ਇੱਕ ਸ਼ਬਦ ਵਰਤਿਆ ਕਿ ਪ੍ਰਮਾਤਮਾ ਦਾ ਸਿਮਰਨ ਅੰਦਰ ਦੀ ਮੈਲ ਧੁੱਪਦਾ ਸਤਿਗੁਰ ਨੇ ਸ਼ਬਦ ਵਰਤਿਆ ਕਿ ਸਿਮਰਨ ਮੈਲ ਧੁੱਪਦਾ ਹੈ ਤੀਸਰੀ ਮੈਂ ਵਿਰਤੀ ਕਰਾਂ ਕੀਰਤਨ ਸੋਨਿਆ ਹੁਣ ਗਾਵਤ ਤੇਰੀ ਪੁੱਤਰ ਸਮੈਲ ਗੁਣ ਗਾਉਂਦਿਆਂ ਵੀ ਅੰਦਰ ਦੀ ਮਹਿਲ ਤੁਖਦੀ ਅਗਲੀ ਬੇਨਤੀ ਜਦੋਂ ਕਿਰਦਾਸ਼ ਹੋਦੋ ਜਾ ਕੋਵਤਰ ਹੋ ਜਾਏ ਹਜ਼ਾਰ ਵਾਰੀ ਵੈਗੁਰੂ ਕਿਆ ਨਨ ਬਖਸ਼ ਦੇ ਅਜ ਵੈਗੁਰੂ ਵੈਗੁਰੂ ਕਿਆ ਹਜ਼ਾਰ ਵਾਰੀ ਖਿੰਡੇ ਕੋ ਜਮਨ ਨਾਲ ਮੈਰੇ ਮਨ ਨਾਲ ਕਿਆ ਆਕਾਰ ਦੇ ਨਹੀਂ ਜਾਂਦਾ ਪਰ ਟਿੱਕੇ ਕੋਈ ਨਿਰਮਲ ਕਿਰਦੇ ਨਾਲ ਇੱਕ ਵਾਰੀ ਵੈਗੁਰੂ ਕਹਿ ਦਈਏ ਗੁਰਮੁਖ ਕੋ ਇੱਕ ਵਾਰੀ ਵੈਗੁਰੂ ਆ ਕੋਈ ਅਭੀ ਕਰੋੜਾਂ ਜਨਮਾਂ ਦੀ ਮਹਿਲ ਤੋਂ